ਦੋਸਤੋ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਇੱਕ ਮਹੀਨੇ ਦੇ ਤੋਂ ਲੈ ਕੇ ਡੇਢ ਮਹੀਨੇ ਦੇ ਵਿੱਚ ਵਿੱਚ ਚੈਨਲ ਮੋਨੋਟਾਈਜ਼ ਹੋ ਗਿਆ। ਕਿਵੇਂ ਹੋ ਗਿਆ ਫਿਰ? ਕਿਉਂਕਿ ਮੈਂ ਇਹ ਵੀਡੀਓ ਬਣਾਉਣ ਦਾ ਕਾਰਨ, ਮੇਨ ਮਕਸਦ ਮੇਰਾ ਇਹੀ ਆ ਕਿ ਤੁਸੀਂ ਵੀ ਜੇਕਰ ਤੁਹਾਨੂੰ ਮੋਨੋਟਾਈਜ਼ ਕਰਨਾ ਚਾਹੁੰਦੇ ਆ ਚੈਨਲ ਨੂੰ, ਤਾਂ ਤੁਸੀਂ ਕਰ ਸਕੋ, ਤੁਹਾਨੂੰ ਕੋਈ ਦਿੱਕਤ ਨਾ ਆਵੇ। ਹੁਣ ਕਈ ਭਰਾ ਮੇਰੇ ਮਿਲਦੇ ਆ ਜਿਹੜੇ ਕਹਿੰਦੇ ਜੀ ਸਾਨੂੰ ਤਾਂ ਸਾਲ ਹੋ ਗਿਆ, ਕੋਈ ਕਹਿੰਦਾ ਸਾਨੂੰ ਤਾਂ ਦੋ ਸਾਲ ਹੋ ਗਏ, ਕਈ ਕਹਿੰਦੇ ਜੀ ਅਸੀਂ ਤਾਂ ਕਈ ਕਈ ਚੈਨਲ ਬਦਲ ਚੁੱਕੇ ਆ, ਪਰ ਮੋਨੋਟਾਈਜ਼ ਨਹੀਂ ਹੋ ਰਿਹਾ, ਹਨਾ? ਕਿਉਂਕਿ ਆਪਾਂ ਬਿਲਕੁਲ ਇੱਕ ਨੰਬਰ 'ਚ ਮੋਨੋਟਾਈਜ਼ ਕਰਨ ਦੀ ਗੱਲ ਕਰਾਂਗੇ, ਦੋ ਟੰਪ ਦੋ ਨੰਬਰ 'ਚ ਨਹੀਂ। ਲਿਆਓ ਜੀ ਸਬਸਕ੍ਰਾਈਬਰ ਇਧਰੋਂ ਦੇ ਦਿਓ, ਉਧਰੋਂ ਮੁੱਲ ਦੇ ਸਬਸਕ੍ਰਾਈਬਰ ਖਰੀਦ ਲਓ, ਮੁੱਲ ਦੇ ਵਿਊਜ਼ ਖਰੀਦ ਲਓ ਜਾਂ ਮੁੱਲ ਦਾ ਵਾਚ ਟਾਈਮ ਖਰੀਦ ਲਓ, ਉਹ ਗੱਲ ਨਹੀਂ ਕਰਾਂਗੇ ਆਪਾਂ। ਆਪਾਂ ਗੱਲ ਕਰਾਂਗੇ ਓਰੀਜਨਲ ਤੌਰ ਤੇ ਵਾਚ ਟਾਈਮ ਕ੍ਰੀਏਟ ਕਿਵੇਂ ਕਰਨਾ ਤੇ ਓਰੀਜਨਲ ਤੌਰ ਤੇ ਤੁਸੀਂ ਕੀ ਕਹਿੰਦੇ ਆ ਸਬਸਕ੍ਰਾਈਬਰ ਕਿਵੇਂ ਲੈ ਕੇ ਆਉਣੇ ਆਪਦੇ ਚੈਨਲ 'ਚ। ਦੋਸਤੋ, ਮੇਰਾ ਡੇਢ ਦੋ ਮਹੀਨਿਆਂ 'ਚ ਹੀ ਕੀ ਆ ਕਹਿੰਦੇ ਆ ਤੇਰਾਂ ਚੌਦਾਂ ਹਜ਼ਾਰ ਸਬਸਕ੍ਰਾਈਬਰ ਹੋ ਗਿਆ ਤੇ ਕੀ ਹੋਇਆ, ਨਾਲ ਹੀ ਵਿਊ ਵਾਚ ਟਾਈਮ ਆ ਜਿਹੜਾ ਉਹ ਵੀ ਚਾਰ ਹਜ਼ਾਰ ਘੰਟੇ ਪੂਰਾ ਹੋ ਗਿਆ ਤੇ ਚੈਨਲ ਆ ਮੋਨੋਟਾਈਜ਼ ਹੋ ਗਿਆ। ਦੋਸਤੋ, ਜਿਹੜੇ ਲੋਕ ਕਹਿੰਦੇ ਨਾ ਕਿ ਮੁੱਲ ਦੇ ਸਬਸਕ੍ਰਾਈਬਰ ਲੈ ਲਓ ਪੈਸੇ ਦੇ ਕੇ ਜਾਂ ਵਾਚ ਟਾਈਮ ਵਧਵਾ ਲਓ ਜੀ ਆਪਦਾ ਪੈਸੇ ਦੇ ਕੇ, ਉਹਦਾ ਦੋਸਤੋ ਕੋਈ ਫਾਇਦਾ ਨਹੀਂ। ਜੇਕਰ ਤੁਹਾਡੀ ਕੋਈ ਫੇਸ ਵੈਲਿਊ ਨਹੀਂ ਬਣੀ ਜਾਂ ਤੁਹਾਡਾ ਕੋਈ ਆਪਣਾ ਕੋਈ ਉਹ ਕੋਈ ਵੈਲਿਊ ਨਹੀਂ ਹੈ ਨਹੀਂ ਗੀ, ਇਕੱਲੇ ਸਬਸਕ੍ਰਾਈਬਰ ਲੈ ਲਓ, ਵਾਚ ਟਾਈਮ ਲੈ ਲਓ, ਚੈਨਲ ਤਾਂ ਮੋਨੋਟਾਈਜ਼ ਹੋ ਜਾਊਗਾ, ਪਰ ਅੱਗੇ ਵੀਡੀਓ ਕਿੱਥੋਂ ਲਿਆਓਗੇ, ਕਿਵੇਂ ਪੈਸੇ ਕਮਾਓਗੇ? ਮੇਨ ਮਕਸਦ ਇਕੱਲਾ ਮੋਨੋਟਾਈਜ਼ ਕਰਨਾ ਥੋੜ੍ਹੀ ਹੈਗਾ। ਮੇਨ ਮਕਸਦ ਤਾਂ ਕੀ ਕਹਿੰਦੇ ਆ ਚੈਨਲ ਨੂੰ ਅੱਗੇ ਚਲਾਉਣਾ ਤੇ YouTube ਤੋਂ ਪੈਸੇ ਕਮਾਉਣ ਦੀ ਗੱਲ ਆ। ਤੁਹਾਡੀ ਕੋਈ ਵੀਡੀਓ ਨਹੀਂ ਚੱਲ ਰਹੀ, ਤੁਹਾਡੇ ਤੋਂ ਕੋਈ ਤੁਹਾਡੇ ਕਿਸੇ ਤਰ੍ਹਾਂ ਦੇ ਕਿਸੇ ਪਾਸੋਂ ਪੈਸਾ ਨਹੀਂ ਆ ਰਿਹਾ, ਤਾਂ ਫਿਰ ਮੋਨੋਟਾਈਜ਼ ਕਰਕੇ ਕੀ ਕਰੋਗੇ? ਤਾਂ ਦੋਸਤੋ ਸੁਣੋ, ਮੈਂ ਕਿਵੇਂ ਕੀਤਾ। ਤੁਸੀਂ ਮੈਂ ਇਸ ਵੀਡੀਓ ਇਹ ਬਣਾ ਇਸ ਕਰਕੇ ਬਣਾ ਰਿਹਾ ਦੋਸਤੋ ਵੀ ਤੁਹਾਡਾ ਸ਼ਾਇਦ ਤੁਹਾਨੂੰ ਕੋਈ ਫਾਇਦਾ ਹੋ ਜੇ ਕਿ ਮੇਰੀ ਤਰ੍ਹਾਂ ਤੁਸੀਂ ਵੀ ਮੋਨੋਟਾਈਜ਼ ਕਰ ਸਕੋ, ਉਹ ਵੀ ਜਲਦੀ ਜਲਦੀ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ। ਦੋਸਤੋ, ਮੈਂ ਕੀ ਕੀਤਾ, ਪਹਿਲਾਂ ਛੋਟੀਆਂ ਛੋਟੀਆਂ ਕਮੇਡੀ ਵੀਡੀਓ ਬੋਲ ਕੇ ਪਾਉਣੀਆਂ ਸ਼ੁਰੂ ਕੀਤੀਆਂ। ਇੱਧਰੋਂ ਉੱਧਰੋਂ ਕਮੇਡੀ ਸੁਣੀ ਜਾਂ ਆਪਦੀ ਥੋੜ੍ਹੀ ਬਹੁਤੀ ਬਣਾ ਲਈ, ਤਾਂ ਛੋਟੀਆਂ ਛੋਟੀਆਂ ਕਮੇਡੀ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ। ਕਾਈਨ ਮਾਸਟਰ ਤੇ ਥੋੜ੍ਹੀ ਪ੍ਰੋਬਲਮ ਆ ਰਹੀ ਸੀ, ਇਸ ਕਰਕੇ ਵੀ ਐਨ ਤੋਂ ਮੈਂ ਐਡਿਟ ਕਰਦਾ ਸੀਗਾ, ਉੱਤੇ ਲਾਫਟਰ ਲਾਉਂਦਾ ਸੀਗਾ, ਛੋਟੀਆਂ ਛੋਟੀਆਂ ਸ਼ਾਰਟ ਵੀਡੀਓ ਜਿਹੜੀਆਂ ਮੈਂ ਪਾਉਂਦਾ ਸੀਗਾ ਅਤੇ ਉਹਦੇ 'ਤੇ ਮੇਰੇ ਚੰਗੇ ਵਿਊਜ਼ ਆ ਜਾਂਦੇ ਸੀ। ਚੰਗੇ ਵਿਊਜ਼ ਵੀ ਆਉਂਦੇ ਸੀ ਅਤੇ ਨਾਲ ਚੰਗੇ ਸਬਸਕ੍ਰਾਈਬਰ ਵੀ ਆ ਜਾਂਦੇ ਸੀ, ਸਬਸਕ੍ਰਾਈਬਰ ਬਹੁਤ ਆਉਂਦੇ ਸੀ। ਤਾਂ ਇਸ ਤਰ੍ਹਾਂ ਮੇਰੀਆਂ ਵੀਡੀਓ ਬਹੁਤ ਜ਼ਿਆਦਾ ਚੱਲ ਗਈਆਂ ਉਹਦੇ 'ਤੇ। ਜਦੋਂ ਮੈਂ ਕਮੇਡੀ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਤੁਸੀਂ ਵੀ ਇਸੇ ਤਰ੍ਹਾਂ ਹੀ ਕਰ ਸਕਦੇ ਆ। ਤਾਂ ਜਦੋਂ ਕਮੇਡੀ ਵੀਡੀਓ ਚੱਲੀਆਂ ਤਾਂ ਫਿਰ ਮੈਨੂੰ ਇੱਕ ਦਿਨ ਲਾਈਵ ਦੇ ਆਪਸ਼ਨ ਬਾਰੇ ਪਤਾ ਲੱਗਿਆ ਵੀ ਲਾਈਵ ਕਿਵੇਂ ਕਰਨਾ, ਅਤੇ ਮੈਂ ਲਾਈਵ ਕੀਤਾ ਤਾਂ ਦੇਖਿਆ ਕਿ ਇੱਕ ਦਿਨ ਦੇ ਵਿੱਚ ਪੰਜਾਹ ਘੰਟੇ ਵਾਚ ਟਾਈਮ ਆ ਗਿਆ। ਫਿਰ ਮੈਂ ਵੱਡੀਆਂ ਵੀਡੀਓ ਵੀ ਪਾਉਣੀਆਂ ਸ਼ੁਰੂ ਕੀਤੀਆਂ, ਵੱਡੀਆਂ ਵੀਡੀਓ 'ਤੇ ਵੀ ਚੰਗੇ ਵਿਊਜ਼ ਆਉਂਦੇ ਸੀ ਮੇਰੇ, ਅਤੇ ਨਾਲ ਹੀ ਫਿਰ ਮੈਂ ਲਾਈਵ ਸ਼ੁਰੂ ਕੀਤਾ। ਦੋਸਤੋ, ਲਾਈਵ ਜੇ ਅਗਰ ਕਰੋਗੇ, ਤੁਹਾਡੇ ਕੋਲ ਚੰਗੇ ਸਬਸਕ੍ਰਾਈਬਰ ਆ, ਤਾਂ ਇੱਕ ਦਿਨ 'ਚ ਡੇਢ ਸੌ, ਦੋ ਸੌ, ਢਾਈ ਸੌ ਘੰਟਾ ਵਾਚ ਟਾਈਮ ਆ ਜਾਂਦਾ। ਇਸ ਤਰ੍ਹਾਂ ਤੁਸੀਂ ਆਪਦੇ ਚੈਨਲ ਨੂੰ ਮੋਨੋਟਾਈਜ਼ ਕਰ ਸਕਦੇ ਆ। ਤੇ ਤੁਹਾਨੂੰ ਅੱਜ ਦੀ, ਜੇ ਅਗਰ ਫਿਰ ਵੀ ਮੇਰੇ ਤੋਂ ਕੁਝ ਪੁੱਛਣਾ ਦੱਸਣਾ ਚਾਹੁੰਦੇ ਆ ਤੇ ਕਿ ਮੈਂ ਇਹ ਤੁਸੀਂ ਕਮੈਂਟ ਲਿਖੋ ਮੇਰੇ ਵੀਡੀਓ ਦੇ ਥੱਲੇ, ਤਾਂ ਮੈਂ ਤੁਹਾਨੂੰ ਹਰ ਇੱਕ ਗੱਲ ਸਹਿਯੋਗ ਦੇਣ ਵਾਸਤੇ ਤਿਆਰ ਬੈਠਾ। ਜ਼ਿਆਦਾ ਮੈਨੂੰ ਨੌਲੇਜ ਨਹੀਂ, ਪਰ ਮੈਂ ਤੁਹਾਨੂੰ ਦੱਸ ਸਕਦਾ ਕਿ ਮੈਂ ਚੈਨਲ ਕਿਵੇਂ ਗਰੋ ਕੀਤਾ। ਤੇ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਜਲਦੀ ਨਾਲ ਫਿਰ ਇੱਕ ਇੱਕ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you very much.